ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਦਰਸ਼ਨ ਕੀਤੇ ਜੀ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਤੇ, ਜੋ ਕਿ ਡੇਰਾ ਬਾਬਾ ਨਾਨਕ ਵਿੱਚ ਹੈ। ਤੇ ਉਹਦੇ ਚੋਲਾ ਸਾਹਿਬ ਤੇ ਅਸੀਂ ਦਰਸ਼ਨ ਕੀਤੇ ਤੇ ਬਾਅਦ ਵਿੱਚ ਆਪਾਂ ਵੇਖਿਆ ਜੀ ਮੇਲਾ ਸਾਰਿਆਂ ਨੇ ਇਕੱਠੇ ਹੋ ਕੇ ਆਪਣੇ ਪੇਕੇ ਪਿੰਡ। ਤੇ ਫਿਰ ਆਪਾਂ ਇੱਥੋਂ ਕੀਤੀ ਜੀ ਕੁਝ ਸ਼ਾਪਿੰਗ ਤੇ ਫੁੱਲ ਆਪਾਂ ਇੰਜੋਇਮੈਂਟ ਕੀਤਾ। ਜਿਹੜੇ ਮੇਲਾ ਦੇਖਦੇ ਹੋਣਗੇ ਇਹ ਵਾਲਾ, ਤੇ ਉਹਨਾਂ ਨੂੰ ਪਤਾ ਹੋਣਾ ਆ ਕਿ ਡੇਰਾ ਬਾਬਾ ਨਾਨਕ ਵਿੱਚ ਸਾਲ ਬਾਅਦ ਗੁਰੂ ਨਾਨਕ ਦੇਵ ਜੀ ਦੇ ਚੋਲਾ ਸਾਹਿਬ ਦੇ ਦਰਸ਼ਨ ਜਿਹੜੇ ਉਹ ਕਰਾਏ ਜਾਂਦੇ ਆ। ਉੱਦਾਂ ਵੀ ਕਰਵਾਏ ਜਾਂਦੇ ਆ, ਬਟ ਚੋਲਾ ਸਾਹਿਬ ਦੇ ਸਾਲ ਬਾਅਦ ਜਿਹੜੇ ਦਰਸ਼ਨ ਜਿਹੜੇ ਉਹ ਉਹਦੇ ਨਿਮਿਤ ਜਿਹੜਾ ਮੇਲਾ ਜਿਹੜਾ ਉਹ ਲੱਗਦਾ ਆ ਬਹੁਤ ਭਾਰੀ ਤੇ ਬਹੁਤ ਦਿਨ ਜਿਹੜਾ ਇਹ ਮੇਲਾ ਰਹਿੰਦਾ ਆ। ਤੇ ਇੱਥੇ ਰਹਿਣੀਆਂ ਜੀ ਰਾਈਡਾਂ ਤੇ ਇਹਨਾਂ ਨੂੰ ਡਰ ਵੀ ਲੱਗਦਾ ਪਿਆ ਆ ਤੇ ਪਰ ਪੰਘੂੜੇ ਤੇ ਝੂਟਾ ਵੀ ਲੈਂਦੀਆਂ ਪਈਆਂ। ਤੇ ਹਾਂਜੀ, ਫਿਰ ਆਪਾਂ ਇੱਥੇ ਹਾਰ ਖਰੀਦਿਆ, ਪਰ ਕੁਛ ਚੰਗਾ ਨਹੀਂ ਲੱਗਾ, ਫਿਰ ਵਾਪਸ ਕਰਤਾ। ਤੇ ਕੁਛ ਆਪਾਂ ਕੀਤੀ ਜੀ ਸ਼ਾਪਿੰਗ ਤੇ ਜ਼ਿਆਦਾ ਜਿਹੜਾ ਸਾਡੀ ਫਿਰ ਆਪਾਂ ਕੀਤੀ ਈਟਿੰਗ, ਫਿਰ ਖਾਧਾ ਪੀਤਾ ਤੇ ਫਿਰ ਆਪਾਂ ਅੱਗੇ ਰਾਤ ਨੂੰ ਘਰ। ਤੇ ਫਿਰ ਅਗਲੇ ਦਿਨ ਜਿਹੜਾ ਆਪਾਂ, ਇਹ ਮੇਰੀ ਸਿਸਟਰ ਨੇ ਤੇ ਆਪਾਂ ਇੱਥੇ ਜਿਸ ਦਿਨ ਗਏ ਸੀ ਉਸ ਦਿਨ ਨਹੀਂ, ਅਗਲੇ ਦਿਨ ਦਾ ਵਲੌਗ ਹੈ। ਤੇ ਅਗਲੇ ਦਿਨ ਫਿਰ ਆਪਾਂ ਖਾਧੇ ਜੀ ਪਕੌੜੇ। ਤੇ ਫਿਰ ਆਪਾਂ ਦੁਬਾਰਾ ਅਗਲੇ ਦਿਨ ਨੈਕਸਟ ਡੇ ਵੀ ਆਪਾਂ ਮੇਲੇ ਗੁਰਦੁਆਰੇ ਸਾਹਿਬ ਆ ਗਏ ਜੀ ਦਰਸ਼ਨ ਕਰਨ ਵਾਸਤੇ। ਤੇ ਫਿਰ ਅਸੀਂ ਆਏ ਸੀ ਪੇਕੇ ਪਿੰਡ ਤੇ ਇੱਥੇ ਆਪਾਂ ਪਕੌੜੇ ਬਣਾਏ ਸੀ, ਜੋ ਤੁਹਾਨੂੰ ਪਤਾ ਹੀ ਹੈ ਵੜਿਆਂ ਵਾਲੇ ਪਕੌੜੇ, ਦਾਲ ਪਾ ਕੇ ਮੂੰਗੀ ਦੀ ਤੇ ਗੋਭੀ ਤੇ ਚਟਨੀ ਬਣਾਈ ਸੀ ਨਾਲ। ਤੇ ਚਟਨੀ ਆਪਾਂ ਮਿਕਸ ਕੀਤੀ ਸੀ, ਪਹਿਲਾਂ ਪੁਦੀਨੇ ਵਾਲੀ ਚਟਨੀ ਬਣਾ ਕੇ ਫਿਰ ਆਪਾਂ ਦੂਸਰੀ ਸੌਸ ਬਣਾਈ ਸੀ, ਮਿੱਠੀ ਸੌਸ। ਤੇ ਫਿਰ ਆਪਾਂ ਦੋਵਾਂ ਸੌਸਾਂ ਨੂੰ ਕਰ ਦਿੱਤਾ ਸੀ ਮਿਕਸ ਅਪ। ਤੇ ਇਹਦੇ ਨਾਲ ਜਿਹੜੀ ਮਿਕਸ ਕੀਤੀ ਜਿਹੜੀ ਸੌਸ ਆ ਬਹੁਤ ਹੀ ਟੇਸਟ ਬਣੀ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਆਪਾਂ ਮਸਾਲਾ ਪਾਇਆ ਸੀ ਜੀ ਧਨੀਆ ਨੂੰ ਭੁੰਨ ਕੇ, ਫਿਰ ਆਪਾਂ ਗ੍ਰਾਈਂਡ ਕਰਕੇ ਇਹਦੇ ਵਿੱਚ ਭੁੰਨ ਕੇ ਮਤਲਬ ਉੱਦਾਂ ਕੁੱਟ ਕੇ ਪਾਤਾ ਸੀ। ਤੇ ਫਿਰ ਆਪਾਂ ਜਿੱਥੇ ਇੱਥੇ ਬਣਾਉਣ ਲੱਗੇ ਸੀ ਵੜਿਆਂ ਵਾਲੇ ਪਕੌੜੇ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਗੋਭੀ, ਆਲੂ ਤੇ ਦਾਲ ਤੇ ਹਰਾ ਪਿਆਜ਼ ਖੂਬ ਸਾਰਾ, ਤੇ ਉਹਦੇ ਵਿੱਚ ਪਾ ਕੇ ਮਸਾਲੇ ਬਹੁਤ ਸਾਰੇ ਤੇ ਸਾਰਾ ਕੁਛ ਸੁੱਟ ਸਟਾ ਕੇ ਇਹਦੇ ਵਿੱਚ ਮਸਾਲਿਆਂ ਨੂੰ ਫਿਰ ਆਪਾਂ ਇਹਨੂੰ ਕੀਤਾ ਸੀ ਮਿਕਸ ਅਪ। ਤੇ ਇਹਦੇ ਵਿੱਚ ਬਹੁਤ ਸਾਰਾ ਜਿਹੜਾ ਪਿਆਜ਼ ਜਿੰਨਾ ਵੀ ਹਰਾ ਪਾਓਗੇ ਉਨਾ ਜ਼ਿਆਦਾ ਟੇਸਟੀ ਪਕੌੜੇ ਜਿਹੜੇ ਬਣਨਗੇ। ਤੇ ਅਸੀਂ ਜਿਹੜੀ ਇਹ ਵਾਲੀ ਸਰਵਿਸ ਹੈ ਖੁਦ ਹੀ ਕਰ ਲੈਂਦੇ ਹਾਂ ਜਿੱਥੇ ਜਾਈਏ। ਤੇ ਚਲੋ ਵਧੀਆ ਹੈ, ਕਰਨਾ ਵੀ ਚਾਹੀਦਾ। ਤੇ ਉੱਦਾਂ ਐਡੀ ਗੱਲ ਨਹੀਂ ਹੈਗੀ, ਮਤਲਬ ਬਣੇ ਵੀ ਮਿਲ ਜਾਂਦੇ ਆ, ਬਟ ਥੋੜ੍ਹਾ ਜਿਹਾ ਕਦੇ ਟਵਿਸਟ ਜਿਹੜਾ ਆਪਾਂ ਨੂੰ ਕਰ ਲੈਣਾ ਚਾਹੀਦਾ ਆ। ਤੇ ਪਕੌੜਿਆਂ ਦਾ ਸਾਡਾ ਮਿਕਸਚਰ ਹੋ ਗਿਆ ਜੀ ਰੈਡੀ। ਤੇ ਫਿਰ ਆਪਾਂ ਬਣਾਵਾਂਗੇ ਜੀ ਇੱਥੇ ਜਿਹੜੀ ਤੁਹਾਨੂੰ ਦੱਸਿਆ ਸੀ ਮਿਕਸ ਕਰਕੇ ਇਹ ਵਾਲੀ ਚਟਨੀ ਬਣਾਓਗੇ ਪੁਦੀਨੇ ਵਿੱਚ ਮਿਕਸ ਕਰਕੇ ਜਿਹੜੀ ਆ ਮਿੱਠੀ ਚਟਨੀ, ਤੇ ਬਹੁਤ ਹੀ ਟੇਸਟੀ ਵਾਲੀ ਜਿਹੜੀ ਚਟਨੀ ਬਣੂਗੀ। ਤੇ ਇਹਦੇ ਵਿੱਚ ਥੋੜ੍ਹੇ ਜਿਹੇ ਪਿਆਜ਼ ਤੁਸੀਂ ਪਾ ਲਿਓ ਕੱਟ ਕੇ ਜਦੋਂ ਤੁਸੀਂ ਬਣਾਓਗੇ ਉਦੋਂ।
ਤੇ ਫਿਰ ਆਪਾਂ ਇੱਧਰ ਲੱਗੇ ਪਕੌੜੇ ਬਣਾਉਣ, ਫਟਾਫਟ ਪਕੌੜੇ ਬਣਾਏ ਸੀ। ਤੇ ਪਕੌੜਿਆਂ ਨੂੰ ਜ਼ਿਆਦਾ ਕ੍ਰਿਸਪੀ ਕਰਨ ਲੱਗ, ਮੈਂ ਅੱਗੇ ਵੀ ਬਹੁਤ ਵਾਰ ਇਹ ਵਾਲੇ ਬਣਾਏ ਆ, ਬਹੁਤ ਹੀ ਟੇਸਟੀ ਬਣਦੇ ਨੇ, ਬਟ ਤੁਸੀਂ ਇਸ ਨੂੰ ਜ਼ਿਆਦਾ ਓਵਰ ਕ੍ਰਿਸਪੀ ਜੇ ਕਰਨੇ ਹੋਣ ਤਾਂ ਫਿਰ ਤੁਸੀਂ ਇਸ ਨੂੰ ਡਬਲ ਡੀਪ ਫਰਾਈ ਕਰਨਾ ਆ ਤੇ ਇਹਨਾਂ ਨੂੰ ਇੱਦਾਂ ਪ੍ਰੈਸ ਕਰਕੇ ਫਿਰ ਇਹਦੇ ਵਿੱਚ ਫਰਾਈ ਕਰੋਗੇ ਤੇ ਬਹੁਤ ਹੀ ਜ਼ਿਆਦਾ ਕ੍ਰਿਸਪੀ ਜਿਹੜੇ ਪਕੌੜੇ ਤੁਹਾਡੇ ਬਣ ਕੇ ਹੋਣਗੇ ਜੀ ਤਿਆਰ। ਤੇ ਇੱਕ ਵਾਰੀ ਜਿਹੜਾ ਖਾਏਗਾ ਉਹ ਦੁਬਾਰਾ ਫਿਰ ਇਸ ਦੀ ਡਿਮਾਂਡ ਜ਼ਰੂਰ ਕਰੇਗਾ ਕਿ ਇਹ ਵਾਲੇ ਪਕੌੜੇ ਬਣਾਏ ਜਾਣ। ਬਹੁਤ ਹੀ ਟੇਸਟ ਜਿਹੜੇ ਵਾਲੇ ਪਕੌੜੇ ਜਿਹੜੇ ਉਹ ਬਣਦੇ ਨੇ, ਬਿਲਕੁਲ ਵੀ ਤੁਹਾਨੂੰ ਖਾਂਦਿਆਂ ਖਾਂਦਿਆਂ ਪਤਾ ਨਹੀਂ ਲੱਗੂਗਾ ਕਿੰਨੇ ਕੁ ਤੁਸੀਂ ਪਕੌੜੇ ਜਿਹੜੇ ਉਹ ਖਾ ਜਾਓਗੇ। ਤੇ ਹਾਂਜੀ, ਇੱਥੇ ਨਾਲ ਨਾਲ ਜਿਹੜਾ ਹਾਸਾ ਮਜ਼ਾਕ ਜਿਹੜਾ ਤੇ ਤਨਵੀਰ ਸਾਡੀ ਵੀਡੀਓ ਸ਼ੂਟ ਕਰਦਾ ਪਿਆ। ਤੇ ਫਿਰ ਇੱਥੇ ਹੋ ਰਿਹਾ ਕਿ ਤੂੰ ਜਿਹੜੇ ਆ ਪਕੌੜੇ ਜਿਹੜੇ ਆ ਸਾਰੇ ਹੀ ਖਤਮ ਕਰ ਦਿੱਤੇ ਨੇ, ਬਟ ਮੈਂ ਜ਼ਿਆਦਾ ਪਕੌੜੇ ਜਿਹੜੇ ਉਹ ਨਹੀਂ ਖਾਂਦੀ, ਬਟ ਨਾਮ ਲੱਗਦਾ ਪਿਆ ਜੀ।
ਹਾਂਜੀ, ਤੇ ਮੇਲਾ ਆਪਾਂ ਵੇਖ ਆਏ ਆ। ਤੇ ਮੇਲਾ ਜਿਹੜਾ ਹੈ ਨਾ, ਬਸ ਕੀ ਕਹਿੰਦੇ ਆ ਕਿ ਜਨਾਨੀਆਂ ਨੂੰ ਜਾਂ ਕੁੜੀਆਂ ਨੂੰ ਭਾਂਡਿਆਂ ਦਾ ਬੜਾ ਸ਼ੌਕ ਹੁੰਦਾ ਆ। ਸ਼ੌਕ ਕੀ, ਘਰ ਧਿਆਨ ਰਹਿੰਦਾ, ਸ਼ੌਕ ਨਹੀਂ, ਧਿਆਨ ਰਹਿੰਦਾ ਭਾਂਡਿਆਂ ਵੱਲ ਜ਼ਿਆਦਾ। ਤੇ ਜੇ ਆਪਾਂ ਕਿਚਨ 'ਚ ਹੋਈਏ ਤਾਂ ਸਾਡੇ ਵੀ ਮਤਲਬ ਜੇ ਆਪਾਂ ਘਰ 'ਚ ਹੋਈਏ ਤਾਂ ਵੀ ਸਾਨੂੰ ਹੁੰਦਾ ਕਿ ਭਾਂਡੇ ਜਿਹੜੇ ਸਾਡੇ ਮਾਂਜਣ ਵਾਲੇ ਆ। ਤੇ ਜੇ ਆਪਾਂ ਕਿਤੇ ਮੇਲਾ ਵੇਖਣ ਚੱਲ ਜਾਈਏ ਤੇ ਤਾਂ ਹੁਣ ਹੁੰਦਾ ਕਿ ਭਾਂਡੇ ਖਰੀਦ ਲਈਏ। ਤੇ ਇਸ ਕਰਕੇ ਅਸੀਂ ਵੀ ਹੁਣ ਭਾਂਡੇ ਖਰੀਦਣ ਦੇ ਬਿਨਾਂ ਜਿਹੜੇ ਆਪਾਂ ਨਹੀਂ ਰਹੇ। ਤੇ ਇੱਕ ਆਪਾਂ ਲਿਆਂਦੀ ਜੀ ਕੜਾਹੀ, ਕਾਫੀ ਵਧੀਆ ਹੈ ਤੇ ਕਾਫੀ ਹੈਵੀ ਕੁਆਲਿਟੀ ਦੀ ਆ ਇਹ ਵਾਲੀ ਕੜਾਹੀ। ਤੇ ਇਹ ਜਿਹੜੀ ਹੈ ਕੜਾਹੀ ਹੈਗੀ ਆ ਸਰਵ ਲੋਹ ਦੀ, ਕਿ ਇਹਦੀ ਮਤਲਬ ਕੀ ਆ ਟਰਾਈ ਲੇਅਰ ਹੈ, ਵਿੱਚ ਇਹਦੇ ਸਰਵ ਲੋਹ ਜਿਹੜਾ ਲੱਗਾ ਆ ਤੇ ਬਾਹਰ ਜਿਹੜੀ ਆ ਸਟੀਲ ਦੀ ਬਣੀ ਆ, ਕਿ ਥੋੜੀ ਕਿਤੇ ਇਹਦੇ ਵਿੱਚ ਜਿਹੜੀ ਚੀਜ਼ ਜਿਹੜੀ ਉਹ ਸੜਦੀ ਨਹੀਂ ਹੈਗੀ। ਬਹੁਤ ਵਧੀਆ ਆ ਕੁਆਲਿਟੀ। ਤੇ ਜੇ ਤੁਸੀਂ ਵੀ ਖਰੀਦਣੀ ਹੋਏ ਤੇ ਇਦਾਂ ਦੀ ਖਰੀਦ ਸਕਦੇ ਜੇ। ਠੀਕ ਹੈ, ਅਸੀਂ ਤੇ ਮੇਲੇ ਤੋਂ ਖਰੀਦ ਲਿਆਏ ਆ। ਸੈਕਿੰਡ ਵਨ ਆਪਾਂ ਲਿਆਂਦੀ ਹੈ ਜੀ ਇਹ ਮਸਾਲੇ ਵਾਲੀ ਮਸਾਲਾਦਾਨੀ। ਇਹਦੀ ਮੈਨੂੰ ਇਹ ਗੱਲ ਵਧੀਆ ਲੱਗੀ ਆ ਚੀਜ਼, ਇਹਦਾ ਢੱਕਣ ਜਿਹੜਾ ਐਦਾਂ ਓਪਨ ਹੋ ਜਾਂਦਾ। ਜੇ ਆਪਾਂ ਦੂਸਰੇ ਢੱਕਣ ਵਾਲੀ ਲਈਏ ਤਾਂ ਉਹ ਵਾਲਾ ਢੱਕਣ ਜਿਹੜਾ ਸਾਨੂੰ ਮੁਸ਼ਕਲ ਨਾਲ ਫਿਰ ਐਦਾਂ ਕਰਕੇ ਖੋਲ੍ਹਣਾ ਪੈਂਦਾ। ਤੇ ਇਹ ਵਾਲਾ ਜਿਹੜਾ ਢੱਕਣ ਆ, ਆਪਾਂ ਐਦਾਂ ਖੋਲ੍ਹ ਕੇ ਮਸਾਲੇ ਜਿਹੜੇ ਆ ਈਜ਼ੀਲੀ ਪਾ ਸਕਦੇ ਹਾਂ ਇਹਦੇ ਵਿੱਚੋਂ। ਇਹ ਵਧੀਆ ਮੇਰੇ ਵਾਸਤੇ। ਤੇ ਦੂਸਰਾ ਆਪਾਂ ਲੈ ਕੇ ਆਏ ਜੀ ਇਹ ਅਚਾਰ ਪਾਉਣ ਵਾਸਤੇ, ਅਚਾਰ ਜਾਂ ਨਮਕ ਵਗੈਰਾ ਜਿਹੜਾ ਤੁਸੀਂ ਪਾ ਕੇ ਜਿਹੜਾ ਟੇਬਲ ਤੇ ਰੱਖ ਸਕਦੇ ਜੀ। ਬਹੁਤ ਹੀ ਸੋਹਣੀ ਜਿਹੜੀ ਲੱਗਦਾ, ਕਿਊਟ ਜਿਹਾ ਜਾਰ ਆ। ਤੇ ਦੂਸਰਾ ਆਪਾਂ ਲੈ ਕੇ ਆਏ ਜੀ ਕੱਪ।
ਕੱਪ ਨਹੀਂ ਹੈਗੇ, ਮਤਲਬ ਹੈ ਤਾਂ ਚਾਹ ਪੀਣ ਵਾਸਤੇ ਆ, ਬਟ ਮੈਂ ਇਹਨੂੰ ਚਾਹ ਪੀਣ ਵਾਸਤੇ ਜਿਹੜੇ ਯੂਜ਼ ਨਹੀਂ ਕਰਾਂਗੀ। ਇਹਨੂੰ ਮੈਂ
ਲੈ ਆਏ।
ਇਹਦਾ ਹੈਂਡਲ ਕਾਫੀ ਹੈ ਨਾ ਵਧੀਆ ਜਿਹਾ, ਸ਼ੇਪ ਜਿਹੜੀ ਇਹਦੀ ਕਾਫੀ ਵਧੀਆ, ਤੇ ਜਿੱਦਾਂ ਆਪਾਂ ਆਈਸਕ੍ਰੀਮ ਵਗੈਰਾ ਜਾਂ ਕੋਈ ਦੂਸਰੀ ਕੋਈ ਵੀ ਲਿਕਵਿਡ ਹੈ ਨਾ ਚੀਜ਼, ਸਪੂਨ ਵਗੈਰਾ ਨਾਲ ਆਪਾਂ ਖਾ ਸਕਦੇ ਹਾਂ। ਬਹੁਤ ਹੀ ਵਧੀਆ, ਜਾਂ ਆਈਸਕ੍ਰੀਮ ਨਾ ਹੋ ਗਈ, ਜਿੱਦਾਂ ਰਸ ਮਲਾਈ ਵਗੈਰਾ ਹੋ ਗਈ, ਬਹੁਤ ਹੀ ਵਧੀਆ ਜਿਹੜੀ ਸ਼ੇਪ ਹੈ। ਚਾਹ ਵੀ ਪੀ ਸਕਦੇ ਆ, ਬਟ ਚਾਹ ਤੋਂ ਬੈਟਰ then ਕਿ ਆਪਾਂ ਦੂਸਰੇ ਕੰਮਾਂ 'ਚ ਇਹਨੂੰ ਜ਼ਿਆਦਾ ਯੂਜ਼ ਕਰਾਂਗੇ। ਠੀਕ ਆ, ਤੇ ਹੋਰ ਤੇ ਕੁਛ ਮੈਂ ਜ਼ਿਆਦਾ ਲਿਆ ਨਹੀਂ, ਬਸ ਇੰਨੇ ਕੁ ਲਏ ਭਾਂਡੇ। ਤੇ ਇੱਕ ਲਈ ਸੀ ਆਪਾਂ ਚਾਹ ਪਾਉਣੀ। ਇਹਦੀ ਹੈ ਕਿ ਸ਼ੇਪ ਜਿਹੜੀ ਹੈ ਬਹੁਤ ਵਧੀਆ ਆ, ਜਿੱਦਾਂ ਕਿਸੇ ਨੇ ਕੱਪ 'ਚ ਡਾਇਰੈਕਟ ਜਿਹੜੀ ਹੈ ਚਾਹ ਪਾਣੀ ਹੋਏ ਨਾ ਤੇ ਦੂਸਰੇ ਪਾਉਣੀ ਹੋਣ ਤੋਂ ਜਿਹੜੀ ਚਾਹ ਬਾਹਰ ਰੁੜ ਜਾਂਦੀ ਹੈ। ਇਸ ਕਰਕੇ ਮੈਂ ਤਾਂ ਜ਼ਿਆਦਾ ਕੱਪ 'ਚ ਚਾਹ ਪਾਉਂਦੀ, ਕਿਉਂਕਿ ਦੋ ਤਿੰਨ ਕੱਪਾਂ 'ਚ ਤਾਂ ਚਾਹ ਪਾਉਣੀ ਹੁੰਦੀ ਹੈ, ਫਿਰ ਐਵੇਂ ਗੜਵੀ ਵਗੈਰਾ ਭਾਂਡੇ ਹੋਰ ਜਿਹੜੇ ਲਪੇੜੋ ਮਾਂਜਣੇ ਤੇ ਆਪ ਨੂੰ ਪੈਣੇ ਆ ਨਾ। ਇਸ ਕਰਕੇ ਮੈਂ ਭਾਂਡਿਆਂ ਤੋਂ ਸੰਕੋਚ ਕਰਦੀ ਆ। ਇਸ ਕਰਕੇ ਮੈਂ ਜਿਹੜਾ ਕੱਪ ਦੇ ਵਿੱਚ ਜਾਂ ਗਲਾਸੀ ਦੇ ਵਿੱਚ ਹੀ ਡਾਇਰੈਕਟ ਚਾਹ ਪੁੰਨਣਾ ਪਸੰਦ ਕਰਦੀ ਹਾਂ। ਤੇ ਇਹ ਵੀ ਹੈ ਕਿ ਇਹਦੇ ਨਾਲ ਚਾਹ ਜਿਹੜੀ ਉਹ ਬਾਹਰ ਨਹੀਂ ਪਏਗੀ। ਠੀਕ ਹੈ, ਤੇ ਬਸ ਇੰਨਾ ਕੁਛ ਹੀ ਆ ਲਿਆਂਦਾ ਆਪਾਂ। ਤੇ ਮੇਲਾ ਆਪਾਂ 2 ਦਿਨ ਖੂਬ ਇੰਜੋਏ ਕੀਤਾ। ਤੇ ਤੁਸੀਂ ਵੀ ਹੁਣ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਓ।